ਨਾ ਇੱਕ ਮਿੰਟ ਦੇ ਦੀ ਕੀ ਕਰੀ ਪੰਜਾਬ ਦੀ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ।
ਯਾਰ, ਉਹਨੂੰ ਬੰਦ ਤੋਂ ਬੰਦ ਕਰ ਲੈਣੇ।
ਵਿਵਸਥਾ ਦਾ ਜਾਇਜ਼ਾ ਲੈਣ ਲਈ ਅਧਿਕਾਰੀ ਤੇ ਮੰਤਰੀ ਜਿਹੜੇ ਨੇ ਮੰਡੀਆਂ ਦਾ ਲਗਾਤਾਰ ਦੌਰਾ ਕਰ ਰਹੇ ਨੇ। ਇਸ ਵਕਤ ਅਸੀਂ ਖਰੜ ਦੇ ਵਿੱਚ ਮੌਜੂਦ ਹਾਂ। ਮੰਤਰੀ ਲਾਲ ਚੰਦ ਕਟਾਰੁਚਕ ਪਹੁੰਚੇ ਨੇ, ਜਿੱਥੇ ਇੱਕ ਪਾਸੇ ਅਸੀਂ ਖੁਦ ਜਿਹੜਾ ਸਾਰੀ ਸਥਿਤੀ ਦਾ ਜਾਇਜ਼ਾ ਲੈਂਦੇ ਨੇ, ਉਸ ਤੋਂ ਬਾਅਦ ਕਿਸਾਨਾਂ ਨਾਲ ਵੀ ਗੱਲਬਾਤ ਕਰਨੇ, ਕਿਉਂਕਿ ਫਸਲ ਜਿਹੜਾ ਮੁੱਲ ਹੈ ਉਹ ਛੇਤੀ ਤੋਂ ਛੇਤੀ ਕਿਸਾਨਾਂ ਨੂੰ ਆਹ ਫਸਲ ਸਰਕਾਰੀ ਮੰਤਰੀ ਜੀ, ਕਈ ਮੰਡੀਆਂ ਦਾ ਤੁਸੀਂ ਦੌਰਾ ਕਰਕੇ ਆਏ ਹੋ, ਕੀ ਹਾਲਾਤ ਨੇ ਇਸ ਵਾਰ?
ਨਿਆਮਿਆ ਜੀ।
ਵੀਟ ਆਈ ਹੈ ਔਰ ਤਿੰਨ ਲੱਖ ਬਾਈ ਹਜ਼ਾਰ ਐਮਟੀ ਜਿਹੜੀ ਖਰੀਦ ਚੁੱਕੇ ਹਾਂ ਅਸੀਂ ਤੇ ਉਹਦਾ ਬਣਦਾ ਜਿਹੜਾ ਪੈਸਾ ਹੈ ਕਿਸਾਨ ਦਾ ਇੱਕ ਸੌ ਇਕਵੰਜਾ ਕਰੋੜ ਰੁਪਏ ਉਹਨਾਂ ਦੇ ਖਾਤੇ 'ਚ
ਜੀ।
ਬੰਦ ਕਰ ਲੈ ਨਾ ਫਲਾਈ ਮੋਡ ਤੇ ਲਾ ਇਹਨੂੰ,
ਪਾਇਆ ਜਾ ਚੁੱਕਿਆ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅ, ਇਹ ਆਦੇਸ਼ ਹੈ ਕਿ ਇਸ ਸੀਜ਼ਨ ਦੇ ਦੌਰਾਨ ਅ, ਜਿਹੜੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਜ਼ ਨੇ,
ਫਲਾਈ ਮੋਡ ਤੇ ਲਾ ਮੋਹਿਤ।
ਹੂੰ
ਚਾਹੇ ਉਹ ਸਾਡੇ ਅ, ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਆੜ੍ਹਤੀ ਨੇ, ਉਹ ਕਿਸੇ ਤਰ੍ਹਾਂ ਦੀ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਦਾ ਮੈਂ ਮੰਡੀਆਂ 'ਚ ਜਾ ਕੇ ਆਪ ਖੁਦ ਦੇਖ ਕੇ।
ਜੀ ਹੂੰ
ਸੋ ਅੱਜ ਮੈਂ ਅ, ਪਹਿਲੋਂ ਬੰਗਾ ਮੰਡੀ ਦੇ ਅੰਦਰ ਔਰ ਹੁਣ ਅ, ਖਰੜ ਦੇ ਵਿੱਚ ਆਏ ਹਾਂ। ਸੋ ਜਿਹੜੇ ਟਾਰਗੇਟ ਭਾਰਤ ਸਰਕਾਰ ਵੱਲੋਂ ਅ, ਸਾਨੂੰ ਐਫ ਸੀ ਆਈ ਵੱਲੋਂ ਮਿਲੇ ਆ ਇੱਕ ਸੌ ਚੌਵੀ ਲੱਖ ਐਮਟੀ ਦਾ, ਮਤਲਬ ਜਿਸ ਕਿਸਮ ਦੀ ਫਸਲ ਹੈ, ਅ, ਲੱਗਦਾ ਵੀ ਬੜੀ ਬੰਪਰ ਫਸਲ ਪੰਜਾਬ 'ਚ ਆ ਰਹੀ ਹੈ।
ਹੂੰ ਹੂੰ ਜੀ ਹੂੰ
ਤੁਸੀਂ ਦੇਖਿਆ ਦਾਣੇ ਬੜੇ ਨਰੋਏ ਆ
ਹੂੰ
ਇੱਥੇ ਨੂੰ ਬੁਲਾ ਲਓ ਨਾ
ਔਰ ਮੈਨੂੰ ਲੱਗਦਾ ਵੀ ਇਸ ਬੰਪਰ ਫਸਲ ਦੇ ਨਾਲ ਅ, ਨਾ ਕੇਵਲ ਕਿਸਾਨ ਨੂੰ ਤੇ ਲਾਭ ਹੋਣਾ ਹੀ ਹੋਣਾ, ਅ, ਦੇਸ਼
ਹੂੰ ਹੂੰ
ਜੰਡ ਭਾਈ, ਉਰੇ ਬੁਲਾ ਲਓ ਇੱਧਰ ਨੂੰ।
ਦੇ ਅੰਨ ਭੰਡਾਰ ਦੇ ਵਿੱਚ ਵੀ ਜ਼ਿਆਦਾ ਅਨਾਜ ਜਾਊਗਾ।
ਜੀ
ਸੋ ਲਗਾਤਾਰ ਜਿਹੜੇ ਪ੍ਰਬੰਧ ਕੀਤੇ ਆ ਉਹ ਅ, ਮਤਲਬ ਉਹਨਾਂ ਦਾ ਫੀਡਬੈਕ ਜਾ ਕੇ ਮੰਡੀਆਂ 'ਚ ਲੈ ਰਿਹਾ। ਸੋ ਅ, ਮਾਨਯੋਗ ਮੁੱਖ ਮੰਤਰੀ ਜੀ ਦਾ ਜਿਹੜਾ ਸਪੈਸ਼ਲ ਆਦੇਸ਼ ਹੈ ਵੀ ਕਿਸਾਨ ਨੂੰ, ਮਜ਼ਦੂਰ ਨੂੰ ਕਿਸੇ ਨੂੰ ਦਿੱਕਤ ਮੰਡੀ 'ਚ ਨਾ ਆਵੇ, ਉਹਦੇ ਲਈ ਅ, ਜਿਹੜੇ ਪ੍ਰਬੰਧ ਕੀਤੇ ਆ ਸਾਡੇ ਟੋ ਮਤਲਬ ਅ, ਅਧਿਕਾਰੀ ਸਾਹਿਬਾਨ ਡਿਪਾਰਟਮੈਂਟ ਦੇ ਔਰ ਸਾਡਾ ਸਿਵਲ ਪ੍ਰਸ਼ਾਸਨ ਸਾਰਾ ਪੂਰੀਆਂ ਤਿਆਰੀਆਂ 'ਚ ਲੱਗਾ ਔਰ ਕੱਲਾ ਕੱਲਾ ਦਾਣਾ ਚੌਵੀ ਸੌ ਪੱਚੀ ਰੁਪਏ ਜਿਹੜਾ ਐਮ ਐਸ ਪੀ ਤੈਅ ਹੋਈ ਹੈ ਉਹ 'ਚ ਪੰਜਾਬ ਚੱਕਾਂਗੇ।
ਜੀ ਜੀ ਆ ਮੰਤਰੀ ਜੀ, ਅਗਰ ਝੋਨੇ ਦੀ ਅਸੀਂ ਗੱਲ ਕਰੀਏ, ਝੋਨੇ ਵੇਲੇ ਖੱਜਲ
ਸੀ ਸੀ ਐਲ ਸੀ ਸੀ ਐਲ।
ਦੇਖੋ, ਜਿਹੜਾ ਅ, ਤੁਸੀਂ ਗੱਲ ਕਰਦੇ ਹੋ ਨਾ ਪੈਡੀ ਦੀ, ਬੇਸਿਕਲੀ ਜਿਹੜਾ ਸਾਡਾ ਪੋਰਟਲ ਹੈ, ਸਾਡੇ ਪੋਰਟਲ ਦੇ ਉੱਤੇ ਜਿਹੜਾ ਕਿਸਾਨ ਦਾ ਅਨਾਜ ਜਦੋਂ ਆ ਜਾਣਾ, ਉਹ ਫਿਰ ਉਹਦੇ ਉੱਤੇ ਇੱਕ ਰੁਪਏ ਦੀ ਵੀ ਕੋਈ ਨਹੀਂ ਗੁੰਜਾਇਸ਼ ਅਸੀਂ ਰਹਿਣੀ।
ਹੂੰ ਜੀ
ਉਹ ਤਾਂ ਪੋਰਟਲ ਦੇ ਉੱਤੇ ਜਿਹੜਾ ਆ ਗਿਆ, ਉਹਨੂੰ ਐਮ ਐਸ ਪੀ ਦੇ ਉੱਤੇ ਪੈਸੇ ਮਿਲਣੇ ਆ।
ਜੀ ਹੂੰ ਹੂੰ
ਸੋ ਇਸ ਵਾਰ ਅ, ਜਿਹੜੀ ਤੁਸੀਂ ਸਪੇਸ ਦਾ ਜ਼ਿਕਰ ਕਰਦੇ ਹੋ, ਆਲਮੋਸਟ ਅਸੀਂ ਪ੍ਰਬੰਧ ਜਿਹੜੇ ਆ, ਚਾਹੇ ਉਹ ਬਾਰਦਾਨੇ ਦਾ,
ਜੀ
ਜੰਡਪ੍ਰੀਤ ਜੀ,
ਹੂੰ ਹੂੰ
ਚਾਹੇ ਸੀਸੀਐਲ ਹੈ,
ਇੱਧਰ ਨੂੰ ਆ ਜਾਓ,
ਜੀ
ਸਾਡੇ ਕੋਲ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਏ ਦੀ ਸੀਸੀਐਲ ਆ ਗਈ ਹੈ।
ਆਓ ਤਾਂ ਸਹੀ, ਮੈਂ ਕਰਵਾਨਾ।
ਸੋ ਬਾਰਦਾਨਾ ਸਾਡੇ ਕੋਲ ਕੰਪਲੀਟ ਹੈਗਾ, ਮੰਡੀਆਂ 'ਚ ਪਹੁੰਚ
ਮੈਡਮ, ਕਾਮਨ ਵਾਈਟ
ਥੋੜੇ ਥੋੜੇ ਹੂੰ
ਗਿਆ। ਸੋ ਸਪੇਸ ਵੀ ਕੋਈ ਪ੍ਰੋਬਲਮ ਨਹੀਂ ਆਏਗੀ।
ਹੂੰ
हमें कॉमन वाइट करने दो, फिर आप कर लेना।
ਜੋ ਮੈਨੂੰ ਇਹ ਲੱਗਦਾ ਵੀ ਜਿਹੜਾ ਸੀਜ਼ਨ ਹੈ, ਜਿਸ ਕਿਸਮ ਦੀ ਫਸਲ ਆ ਰਹੀ ਹੈ, ਉਹ ਜਿੱਦਾਂ ਦੇ ਪ੍ਰਬੰਧ ਨੇ, ਇੱਕ ਬੜਾ ਸ਼ਾਨਦਾਰ
ਹੂੰ ਥੋੜਾ ਥੋੜਾ ਥੋੜਾ
आओ यार, सारे आओ इधर।
ਸੀਜ਼ਨ ਜਿਹੜਾ ਉਹ ਪੰਜਾਬ 'ਚ ਹੋਵੇਗਾ।
ਤੇ।
अब अब सुनो, इनका ना वन टू वन करेंगे, ठीक है? अब लाइव उठा लेना ये।
ਚਾਰ ਸਾਲ ਹੋ ਗਏ ਗੌਰ ਨੂੰ ਲੁੱਟ ਰਹੀ ਸਾਨੂੰ। ਮੰਨ ਲਓ ਆੜੇ ਪੈਸੇ ਗਏ ਕਹਾਂ ਹੋ, ਇਹ ਘੱਟ ਮਿਲ ਰਹੇ ਆੜ੍ਹਤ ਦੇ ਪੈਸੇ।
यार सुनो, एक तो पीसीआर को ये चीज़ बोला करो, अगर मान ले क्रेन में कोई और गाड़ी है ना तो उसको मत उठाओ, जब नहीं मानते।
ਮੈਂ ਜਸਪਾਲ ਸਿੰਘ ਨਿਆਮੀਆ, ਬੀਕੇਯੂ ਲੱਖੋਵਾਲ, ਜ਼ਿਲ੍ਹਾ ਜਨਰਲ ਸਕੱਤਰ। ਦੇਖੋ, ਮੰਤਰੀ ਸਾਹਿਬ ਆਏ, ਮੰਤਰੀ ਸਾਹਿਬ ਤਾਂ ਆਪਣੀ ਡਿਊਟੀ ਪਕਾ ਜਾਂਦੇ, ਜਿਹੜੇ ਥੱਲੇ ਵਰਕਰ ਹੈ ਇਹਨਾਂ ਦੇ, ਇੰਸਪੈਕਟਰ ਹੈ, ਇੰਸਪੈਕਟਰਾਂ ਦਾ ਬਹੁਤ ਰਵੱਈਆ ਗਲਤ ਹੈ ਜੀ। ਇੱਕ ਮਾਰਕਫੈੱਡ ਦਾ ਇੰਸਪੈਕਟਰ ਹੈ, ਬਿਲਕੁਲ ਢੀਠ ਹੈ, ਨਾ ਉਹਨੂੰ ਬੋਲਣੇ ਦਾ ਪਤਾ, ਨਾ ਕਿਸੇ ਪਾਸੇ ਦਾ ਉਹਨੂੰ ਪਤਾ। ਹਲੇ ਤੱਕਰ ਸ਼ਾਇਦ ਮੈਨੂੰ ਲੱਗਦਾ ਵੀ ਕਿਸੇ ਢੇਰੀ ਪਾਈ ਉਹ ਨਾ ਹੋਵੇ ਕਿਸੇ ਦੁਕਾਨ ਦੀ ਨਾ। ਕਦੇ ਪਾ ਲੈਂਦਾ, ਕਦੇ ਕੱਟ ਦਿੰਦਾ, ਕਦੇ ਪਾ ਲੈਂਦਾ, ਕਦੇ ਕੱਟ ਦਿੰਦਾ। ਕਟਿੰਗ ਮੇਰੇ ਕੋਲ ਹੁਣ ਵੀ ਹੈਗੀ ਉਹਦੀ, ਆਹ ਗੇਟ ਪਾਸ ਕੱਟੇ ਹੋਏ। ਜਿਹੜਾ ਚੌਵੀ ਦਾ ਗੇਟ ਪਾਸ ਕੱਟਦਾ, ਚੱਲਦਾ ਪੱਚੀ। ਇੰਸਪੈਕਟਰ ਨੂੰ ਜਦ ਐਂ ਨਹੀਂ ਪਤਾ ਵੀ ਚੌਵੀ ਚੱਲਦਾ ਕਿ ਪੱਚੀ ਚੱਲਦਾ। ਦੇਖ ਲਓ ਹੁਣ ਕਿੰਨੀ ਕੁ।
ਤੁਸੀਂ ਹੁਣ ਸੰਤੁਸ਼ਟ ਨਹੀਂ ਹੈ ਪ੍ਰਬੰਧਾਂ ਤੋਂ?
ਨਹੀਂ, ਬਾਕੀ ਪ੍ਰਬੰਧ ਚਲੋ ਵਿਕਦੀ ਹੈ ਕਣਕ, ਠੀਕ ਹੈ ਜੀ, ਬਾਕੀ ਤਾਂ ਸਾਰਾ ਕੁਝ ਸਰਕਾਰ ਕਰ ਰਹੀ ਹੈ, ਠੀਕ ਹੈ। ਮੈਂ ਤਾਂ ਇੱਕ ਇੰਸਪੈਕਟਰ ਤੇ ਹੀ ਦੁਖੀ ਹੋਏ ਵੇ ਹਾਂ, ਤੰਗ ਹੋਏ ਵੇ।
ਲਿਫਟਿੰਗ ਹੋ ਰਹੀ ਹੈ? ਲਿਫਟਿੰਗ ਹੋ ਰਹੀ ਹੈ? ਪੈਸੇ ਆ ਰਹੇ ਆ?
ਲਿਫਟਿੰਗ ਦੇਖੋ ਬਹੁਤ ਘੱਟ ਹੋ ਰਹੀ ਹੈ ਉਰੇ, ਬਹੁਤ ਨਾਮ ਬਰਾਬਰ ਹੈ ਜੀ ਲਿਫਟਿੰਗ ਦਾ।
ਕਿੰਨੀ ਘੱਟ ਹੈ? ਕਿੰਨੇ ਪਰਸੈਂਟ?
ਲਿਫਟਿੰਗ ਖਰੜ ਮੰਡੀ ਮਾ ਤਾਂ ਗੈਲ ਦੀ ਗੱਲ ਹੋਣੀ ਚਾਹੀਦੀ ਹੈ, ਜਿਹੜਾ ਸਵੇਰੇ ਮਾਲ ਆਇਆ ਵਿਕਿਆ ਜਦੇ ਹੋਣਾ ਚਾਹੀਦਾ, ਕਿਉਂ ਬਹੁਤ ਛੋਟਾ ਘੇਰਾ ਹੈ ਮੰਡੀ ਦਾ, ਬਹੁਤ ਛੋਟੀ ਜਗ੍ਹਾ ਹੈ।
ਹੂੰ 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 ਮੀਂਹ ਮੀਂਹ ਵਗੈਰਾ?
ਮੌਸਮ ਤਾਂ ਚਲੋ ਜਿਹੜੀ ਗੱਲ ਹੈ, ਮੌਸਮ ਤਾਂ ਅ, ਕੁਦਰਤੀ ਮਾਰ ਗਈ ਉਹ, ਪਰ ਬਹੁਤ ਏਰੀਆ ਘੱਟ ਹੈ ਜੀ ਮੰਡੀ ਦਾ, ਗੈਲ ਦੀ ਗੈਲ ਲਿਫਟਿੰਗ ਹੋਣੀ ਚਾਹੀਦੀ।
ਪਿੱਛੇ ਕਣਕ ਵੇਸਟ ਵੀ ਹੋਈ ਹੈ, ਬਾਰਿਸ਼ ਆਈ।
ਇੱਕ ਦਿਨ ਬਾਰਿਸ਼ ਆ ਗਈ ਤੀ, ਦੇਖੋ ਨਾ ਉੱਥੇ ਤਰਪਾਲਾਂ ਦੀਆਂ, ਬਹੁਤ ਔਖਾ। ਅਗਲਾ ਵਿਛਾਉਂਦਾ ਹੈ ਜਿਹੜਾ ਕੁਛ ਆੜ੍ਹਤੀ ਵੀ ਗੇਰਦਾ ਆਪਣਾ ਅ, ਸਾਧਨ ਕਰਦਾ, ਪਰ ਜਦ ਉੱਪਰ ਤੇ ਪਾਣੀ ਆ ਜਾਂਦਾ ਜ਼ਿਆਦਾ, ਪਾਣੀ ਥੱਲੇ ਨੂੰ ਹ- ਹੜਾ ਲੈ ਜਾਂਦਾ।
ਮੰਤਰੀ ਸਾਹਿਬ ਨੇ ਆਸ਼ਵਾਸਨ ਦਿਆ?
ਮੰਤਰੀ ਸਾਹਿਬ ਤਾਂ ਹੁਣ ਦੇਖੋ ਕਹਿੰਦੇ ਆ ਵੀ ਚੁਕਾ ਦੂੰਗੇ ਅਸੀਂ, ਦੇਖ ਲੈਂਦੇ ਹੁਣ ਮੰਤਰੀ ਤਾਂ ਆ ਕੇ ਵਿਸ਼ਵਾਸ ਨਹੀਂ।
ਤੁਸੀਂ ਪੁੱਛੋ, ਮੰਤਰੀ ਆਉਂਦਾ, ਕਿਸੇ ਨੂੰ ਨਹੀਂ ਪੁੱਛਦਾ।
ਤੁਹਾਡਾ ਕੀ ਨਾਂ ਹੈ ਜੀ?
ਨਰਿੰਦਰ ਸ਼ਰਮਾ, ਪ੍ਰਧਾਨ ਆੜ੍ਹਤੀ ਸ਼ਿਕਾਗੋ।
ਹਾਂਜੀ।
ਮੰਤਰੀ ਆਉਂਦਾ, ਉਹਦੇ ਨਾਲ ਦਾ ਪ੍ਰੈਸ ਰਾਇਕਰ ਜਾਂਦੇ, ਕਿਸੇ ਆੜ੍ਹਤੀ ਨੂੰ ਪੁੱਛਦੇ। ਅਸੀਂ ਜ਼ਿਮੀਂਦਾਰ ਆੜ੍ਹਤੀ ਸਾਰੇ ਬਾਹਰ ਖੜੇ ਹਾਂ।
ਹੈਂ,
ਮੰਡੀ 'ਚ ਕੋਈ ਚੁਕਾਈ ਨਹੀਂ ਹੋ ਰਹੀ।
ਹਾਂ, ਮਿਲਦੇ ਆ, ਉਹ ਬੁਲਾਈ ਵੀ।
ਉਸ ਤਰ੍ਹਾਂ ਹੀ ਪੰਜ ਸੌ ਦਾ ਮਾਲ, ਬਾਕੀ ਸਾਰਾ ਮਾਲ ਇੱਥੇ ਹੀ ਪਿਆ।
ਖੁਸ਼ ਨਹੀਂ ਹੋ ਤੁਸੀਂ?
ਕੁਛ ਨਹੀਂ ਹੁੰਦਾ। ਮੰਤਰੀ ਆਉਂਦਾ ਜੀ ਬਾਹਰ ਬਾਹਰ, ਉਹਨੂੰ ਉਹੀ ਘੇਰ ਲੈਂਦੇ, ਸਾਰੇ ਫੋਟੋ ਕਰਾ ਕੇ ਲੰਘ ਜਾਂਦੇ। ਮੰਤਰੀ ਤਾਂ ਗੱਲ ਸੁਣਦੇ ਨਹੀਂ ਸਾਡੀ ਕਿਸੇ ਦੀ।
ਇਹ ਆਏ ਤਾਂ ਅਸੀਂ ਰਾਸ਼ਨ ਤੋਂ ਖਰੜ ਹਲਕੇ 'ਚ ਪੈਂਦਾ।
ਕਿਆ ਕਰਨਾ ਹੈ?
ਪ੍ਰੋਬਲਮ ਤਾਂ ਆਹੀ ਹੈ ਵੀ ਆੜ੍ਹਤੀ ਕਹਿੰਦੇ ਸਾਡੀ ਚੁਕਾਈ ਨਹੀਂ ਹੋ ਰਹੀ। ਵੀ ਸਾਨੂੰ ਚ ਹੈਂ ਕਣਕ ਲੈ ਕੇ ਆਏ ਵੇ।
ਨਹੀਂ, ਤੁਸੀਂ ਕਣਕ ਲੈ ਕੇ ਆਏ? ਕਣਕ ਲੈ ਕੇ ਆਏ? ਹਾਂ ਹਾਂ।
ਕਹਿੰਦੇ ਵੀ ਸਾਡੀ ਚੁਕਾਈ ਨਹੀਂ ਹੁੰਦੀ, ਜਿੱਦਾਂ ਅਸੀਂ ਕਣਕ ਲੈ ਕੇ ਆਉਂਦੇ ਹਾਂ ਗਾਹਾਂ ਸਾਨੂੰ ਜਗ੍ਹਾ ਨਹੀਂ ਰਹਿੰਦੀ ਗੇਰਨੇ ਨੂੰ।
ਖੈੜ ਹੂੰ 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 ਹੂੰ
ਖੈੜ ਦੀ, ਖਰੜ ਦੀ ਉਹ ਵੀ ਜਿਹੜੀ ਹੈ ਤਾਂ ਜਿਹੜੀ ਬੋਰੀਆਂ ਭਰ ਹੋ ਜਾਂਦੀਆਂ, ਉਹ ਨਾਲ ਦੀ ਨਾਲ ਚੁਕਾਈ ਹੋਣੀ ਚਾਹੀਦੀ ਹੈ।
ਹੂੰ ਹੂੰ
ਪਿੱਛੇ ਜੀਰੀਆਂ ਵੀ ਦੋ ਦੋ ਮਹੀਨੇ ਆੜ੍ਹਤੀ ਰੂੜੀਆਂ ਜੀਰੀਆਂ ਆ ਸਾਡੀ, ਅਸੀਂ ਸੋਸਾਇਟੀ 'ਚ ਗੇਰਦੇ, ਉਹਨਾਂ ਸੱਤਰ ਹਜ਼ਾਰ ਪੱਲੇ ਤੇ ਦੇ ਕੇ ਖਹਿੜਾ ਛਡਾਇਆ ਆੜ੍ਹਤੀ ਨੇ।
ਹੂੰ ਹੂੰ ਪੇਮੈਂਟ ਆ ਰਹੀ?
ਕਿਆ ਕਰੂੰਗੇ?
ਪੇਮੈਂਟ ਆ ਰਹੀ ਜਿਨ੍ਹਾਂ ਦੀ ਵਿਕੀ?
ਪੇਮੈਂਟ ਤਾਂ ਆਈ ਵੀ ਹੈ, ਪਰ ਹੁਣ ਜੇ ਆੜ੍ਹਤੀ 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 ਮਰ ਜੂਗਾ, ਪੇਮੈਂਟ ਨੂੰ ਵੀ ਕਿਆ ਕਰੂੰਗਾ ਜਾਂ ਆੜ੍ਹਤੀ ਨੂੰ ਚੁਕਾਈ ਉਹਨੂੰ ਠੀਕ ਟਾਈਮ ਸਿਰ ਕਰ।
ਪਰੇਸ਼ਾਨ ਹੋ ਰਿਹਾ ਕਿਸਾਨ, ਤਾਰੂੰਗਾ ਕਿੱਥੇ ਆਪਾਂ?
ਕਿਸਾਨ ਪਰੇਸ਼ਾਨ ਹੋ, ਚੁਕਾਈ।
ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ?
ਗਗਨਦੀਪ ਨਾਮ ਹੈ, ਪਿੰਡ ਤੋਲੇ ਮਾਜਰਾ।
ਹਾਂ ਹਾਂ ਅੱਛਾ।
ਕਣਕ ਲੈ ਕੇ ਆਏ ਸੀ। ਤੇ ਕਣਕ ਤਾਰੂੰਗਾ ਕਿੱਥੇ? ਉਤਾਰਨ ਨੂੰ ਜਗ੍ਹਾ ਨਹੀਂ ਰਹਿੰਦੀ। ਪਿਛਲੀ ਵਾਰ ਜੀਰੀ 'ਚ ਹੈਰਾਨ ਹੋਏ ਨੇ, ਹੁਣ ਫੇਰ ਕਣਕ ਆ ਗਈ, ਉਤਾਰਨ ਦੇਖੋ।
ਅੱਜ ਜਿਹੜੀ ਹੈ, ਅੱਜ ਕਿੰਨੀ ਤਰੀਕ ਹੋ ਗਈ ਹੈ? ਸੋਲਾਂ ਤਰੀਕ ਹੋ ਗਈ। ਤੁਹਾਨੂੰ ਨੀ ਲੱਗਦਾ ਅਰੇਂਜਮੈਂਟ ਪੂਰੇ ਹੈ ਜਾਂ ਨਹੀਂ ਹੈ?
ਅਰੇਂਜਮੈਂਟ ਤਾਂ ਬੜੇ ਘੱਟ ਨੇ ਜਿੰਨੇ ਹੋਣੇ ਚਾਹੀਦੇ ਆ। ਪਹਿਲੀ ਗੱਲ ਤਾਂ ਚੁਕਾਈ ਹੋਣੀ ਚਾਹੀਦੀ ਹੈ।
ਮੰਤਰੀ ਸਾਹਿਬ ਆਏ ਸੀ ਅੱਜ?
ਮੰਤਰੀ ਸਾਹਿਬ ਤਾਂ ਚਲੋ ਦੇਖ ਤੁਸੀਂ ਵੀ ਖੜੇ ਹੀ ਆ, ਮੰਤਰੀ ਸਾਹਿਬ ਗੱਲ ਆਸ਼ਵਾਸਨ ਦੇ ਕੇ ਗਏ ਆ, ਪਰ ਦੇਖੋ ਕੀ ਬਣਦਾ ਹੈ। ਮੰਤਰੀ ਸਾਹਿਬ ਤਾਂ ਪਹਿਲਾਂ ਵੀ ਆਉਂਦੇ ਰਹਿੰਦੇ ਆ। ਗੱਲ ਇਹ ਹੈ ਕਿ ਗੱਲ ਨਾਲ ਦੀ ਨਾਲ ਚੁਕਾਈ ਹੋਣੀ ਚਾਹੀਦੀ। ਚੁਕਾਈ ਹੋਊਗੀ, ਮੰਡੀ ਛੋਟੀ ਹੈ ਜਾਂ ਤਾਂ ਮੰਡੀ ਵੱਡੀ ਹੋਵੇ ਜਾਂ ਮੰਡੀ ਬਾਹਰ ਲੈ ਜਾਣ ਕਿਤੇ ਸ਼ਹਿਰ ਤੋਂ। ਦੂਜੀ ਗੱਲ, ਜੇ ਚੁਕਾਈ ਹੋਊਗੀ ਤਾਂ ਹੀ ਬੰਦਾ ਤਾਰੂਗਾ। ਹੁਣ ਟਰਾਲੇ ਬਾਹਰ ਖੜੇ ਆ, ਕੱਲ੍ਹ ਨੂੰ ਰੋਡ ਜਾਮ ਹੋਣ ਲੱਗ ਜਾਣਾ। ਇਹ ਤਾਂ ਇਹ ਤਾਂ ਦਸ ਪਰਸੈਂਟ ਦੀ ਕਣਕ ਆਈ ਹੈ। ਨਾਕਾਮੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਗੱਲ ਤਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ।
ਨਹੀਂ, ਨੰਗਲ ਫੈਜ਼ਗੜ੍ਹ ਤੋਂ।
ਹਾਂ ਹਾਂ ਇੱਥੇ ਕਿੱਧਰ?
ਜਿਹੜੇ ਮੰਡੀ ਦੀ ਜਿਹੜੀ ਲਿਫਟਿੰਗ ਨਹੀਂ ਹੋ ਰਹੀ, ਕਿਸਾਨ ਨੂੰ ਆਪਣਾ ਕਣਕ ਦਿੱਕਤ ਆਉਂਦੀ ਹੈ।
ਤੁਸੀਂ ਕਿਆ ਲੈ ਕੇ ਆਏ?
ਅੱਜ ਤਾਂ ਮੈਂ ਇੱਥੇ ਦੇਖਣੇ ਆਇਆ ਤਾਂ ਵੀ ਜਗ੍ਹਾ ਮਿਲ ਜੂ ਕਿਤੇ ਕਿ ਨਹੀਂ।
ਕਣਕ?
ਹਾਂਜੀ, ਕਣਕ।
ਕਿਸਾਨ ਹੈ?
ਹਾਂਜੀ, ਪਰ ਉਹ ਮੰਡੀ 'ਚ ਪਹਿਲੇ ਬੁਰਾ ਹਾਲ ਹੈ, ਢੇਰੀ ਤਰਨ ਨੂੰ ਇਹ ਜਗ੍ਹਾ ਨਹੀਂ ਹੈ।
ਹੈਰਾਨ ਹੋ ਰਹੇ?
ਹਾਂਜੀ ਹਾਂ, ਟਰੈਕਟਰ ਵੜਨ ਨੂੰ ਇਹ ਜਗ੍ਹਾ ਨਹੀਂ ਹੈ।
ਹੈਰਾਨ ਹੋ ਰਹੇ?
ਹਾਂਜੀ, ਹੈਰਾਨ ਹੋ ਰਹੇ ਹਾਂ।
ਤੇ ਉੱਥੇ ਕਿੱਦਾਂ ਸਾਂਭ ਰਹੇ ਖੇਤਾਂ 'ਚ?
ਖੇਤਾਂ 'ਚ ਤਾਂ ਚਲੋ ਆਪਣੀ ਬਾਤ ਰੱਬ ਦੇ ਸਿਰ ਭਰੋ ਤਾਂ ਡੋਰੀ, ਹੁਣ ਪੂਰਾ ਹੁਣ ਸਰਕਾਰ ਦੇ ਹੱਥ ਹੈ।
ਉਹ ਤਾਂ ਜੀ ਕੁਦਰਤੀ
ਹੁਣ ਸਰਕਾਰ ਨੂੰ, ਹਾਂ, ਪੂਰੇ ਸਰਕਾਰ ਨੂੰ ਸਾਂਭਣੀ ਚਾਹੀਦੀ ਨਾ, ਸਰਕਾਰ ਪੁੱਛਦੀ ਨਹੀਂ ਹੈ।
ਸੋਲਾਂ ਤਰੀਕ ਹੋ ਗਈ ਹੈ।
ਹਾਂਜੀ ਹਾਂ।
ਕੋਈ ਲੇਟ ਵੀ ਪੱਕੀ ਕਣਕ ਤਾਂ ਵੀ ਪ੍ਰੋਬਲਮ ਆ ਰਹੀ?
ਕਣਕ ਨਹੀਂ, ਲੇਟ ਦਾ ਕੋਈ ਮਤਲਬ ਨਹੀਂ ਹੈ ਜੀ ਇਹਦੇ ਵਿੱਚ।
ਕਣਕ ਤਾਂ ਕਣਕ ਤਾਂ
ਪਹਿਲੇ ਦਿਨਾਂ ਚ ਆਈ ਨਹੀਂ।
ਹਾਂ।
ਦਿਨ ਦਿਨ ਘਟੇ ਰਹੀ ਹੈ ਜੀ।
ਕਿਆ ਨਾਮ ਹੈ, ਕਿਹੜਾ ਪਿੰਡ ਹੈ?
ਜਸਵੀਰ ਸਿੰਘ, ਨੰਗਲ ਫੈਜ਼ਗੜ੍ਹ ਜੀ।
ਅੱਛਾ।